ਇੱਕ ਬੇਨਤੀ ਕਰਾਂ, ਦੋ ਦਿਨ ਪਹਿਲਾਂ ਜਿਹੜੀ ਘਟਨਾ ਘਟੀ ਕਸ਼ਮੀਰ ਦੀ ਧਰਤੀ ਤੇ, ਸ਼੍ਰੀਨਗਰ ਦੇ ਵਿੱਚ ਪਹਿਲਗਾਮ ਦੇ ਨੇੜੇ, ਅੱਤਵਾਦੀ ਕਹਿ ਲਓ, ਕੋਈ ਸ਼ਬਦ ਵਰਤ ਲਓ, ਟੈਰਰਿਸਟ ਕਹਿ ਲਓ, ਜਿਨ੍ਹਾਂ ਨੇ ਸਤਾਈ, ਅਠਾਈ ਜਾਂ ਤੀਹ ਦੇ ਕਰੀਬ ਲੋਕਾਂ ਨੂੰ ਆਪਣੀਆਂ ਗੋਲੀਆਂ ਦਾ ਸ਼ਿਕਾਰ ਬਣਾਇਆ, ਉਹ ਨਿਹੱਥੇ ਵੀ ਨੇ ਤੇ ਨਿਰਦੋਸ਼ ਵੀ ਨੇ। ਤੇ ਇੱਕ ਗੱਲ ਇਹ ਇਹਦੇ ਨਾਲ ਜੋੜੀ ਗਈ ਹੈ, ਹੁਣ ਉਹ ਸੱਚੀ ਹੈ ਕਿ ਝੂਠ ਹੈ ਇਹਦੇ ਬਾਰੇ ਹਲੇ ਗੱਲਬਾਤ ਚੱਲ ਰਹੀ ਹੈ, ਕਿ ਉਹਨਾਂ ਨੂੰ ਉਹਨਾਂ ਦੀ ਪਹਿਚਾਣ ਪੁੱਛ ਕੇ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ। ਪਹਿਚਾਣ ਪੁੱਛੀ ਗਈ ਤੇ ਉਹਨਾਂ ਨੇ ਆਪਣੇ ਆਪ ਨੂੰ ਇੱਕ ਵਿਸ਼ੇਸ਼ ਧਰਮ ਨਾਲ ਜੁੜਿਆ ਦੱਸਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ। ਉਹਨਾਂ 'ਚ ਇੱਕ ਮੁਸਲਿਮ ਵੀ ਮਾਰਿਆ ਜਾਂਦਾ ਹੈ। ਸਾਰੀ ਦੁਨੀਆ 'ਚ, ਖਾਸ ਤੌਰ ਤੇ ਭਾਰਤ ਵਿੱਚ ਬਹੁਤ ਵੱਡੇ ਪੱਧਰ ਤੇ ਇਹਦਾ ਵਿਵਾਦ ਬਣਿਆ ਹੋਇਆ ਹੈ ਔਰ ਅਸੀਂ ਇਹਦੇ ਨਾਲ ਬਿਲਕੁਲ ਸਹਿਮਤ ਨਹੀਂ। ਅਸੀਂ ਵੀ ਕਹਾਂਗੇ ਬਹੁਤ ਗਲਤ ਹੋਇਆ, ਅਣਮਨੁੱਖੀ ਕਾਰਾ ਹੈ, ਇਹ ਨਹੀਂ ਸੀ ਹੋਣਾ ਚਾਹੀਦਾ, ਇਹ ਜ਼ੁਲਮ ਹੈ, ਇਹ ਜਰਵਾਣਿਆਂ ਦੀ ਕਹਿ ਲਓ ਵੀ ਅੱਤ ਘਿਨਾਉਣੀ ਕਾਰਵਾਈ ਹੈ, ਜਿਹਦੀ ਜਿੰਨੀ ਵੀ ਨਿੰਦਾ ਕਰੀਏ ਥੋੜੀ ਹੈ। ਪਰ ਹੁਣ ਸੋਚੋ ਵੀ ਇਹ ਕੀ ਪਹਿਲੀ ਵਾਰ ਹੋਇਆ? ਨਹੀਂ, ਇਹ ਹਜ਼ਾਰਾਂ ਵਾਰ ਹੋਇਆ, ਲੱਖਾਂ ਵਾਰ ਹੋਇਆ, ਸਦੀਆਂ ਤੋਂ ਹੁੰਦਾ ਆ ਰਿਹਾ, ਅੱਜ ਵੀ ਹੋਇਆ ਤੇ ਆਉਣ ਵਾਲੇ ਸਮੇਂ 'ਚ ਵੀ ਰੱਬ ਨਾ ਕਰੇ ਪਰ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ। ਕਾਰਨ ਅਸੀਂ ਅਵੇਅਰ ਨਹੀਂ ਆ, ਸਾਡੀ ਕੋਈ ਤਿਆਰੀ ਨਹੀਂ ਹੈ, ਸਾਡੀ ਉਸ ਪੱਖ ਤੋਂ ਤਿਆਰੀ ਨਹੀਂ ਕਰਵਾਈ ਗਈ। ਤੁਹਾਨੂੰ ਯਾਦ ਹੋਣਾ ਦੋ ਹਜ਼ਾਰ ਸਨ ਦੇ ਵਿੱਚ ਵੀਹ ਮਾਰਚ ਵਾਲੇ ਦਿਨ ਸਿੱਖਾਂ ਦੇ ਨਾਲ ਇਹ ਕੁਝ ਹੋਇਆ ਸੀਗਾ। ਹੁਣ ਤੇ ਇਹ ਕਿਹਾ ਜਾ ਰਿਹਾ ਨਾ ਵੀ ਉਹਨਾਂ ਦੇ ਆਧਾਰ ਕਾਰਡ, ਆਇਡੈਂਟੀ ਕਾਰਡ ਵਗੈਰਾ ਵੇਖੇ ਫੇਰ ਗੋਲੀ ਦਾ ਨਿਸ਼ਾਨਾ ਬਣਾਇਆ। ਸਾਨੂੰ ਤਾਂ ਕਿਸੇ ਪੁੱਛਿਆ ਵੀ ਨਹੀਂ ਵੀ ਤੂੰ ਆਪਣਾ ਆਧਾਰ ਕਾਰਡ ਵਿਖਾ, ਤੁਸੀਂ ਆਪਣੀ ਪਹਿਚਾਣ ਦੱਸੋ, ਕਿਉਂਕਿ ਸਿੱਖ ਨੂੰ ਆਧਾਰ ਕਾਰਡ ਦੀ ਲੋੜ ਹੀ ਨਹੀਂ, ਇਹਦੀ ਦਸਤਾਰ, ਇਹਦੇ ਕੇਸ ਹੀ ਇਹਦੀ ਪਹਿਚਾਣ ਨੇ। ਤੇ ਸਿੱਖਾਂ ਨੂੰ ਲਾਈਨ 'ਚ ਖੜੇ ਕਰਕੇ ਛੱਤੀ ਸਿੱਖ ਮਾਰੇ ਗਏ ਛੱਤੀ ਸਿੰਘਪੁਰਾ ਦੇ ਵਿੱਚ। ਹੁਣ ਪਿੱਛੋਂ ਕਿਹੜੀ ਸਾਜ਼ਿਸ਼ ਹੈ, ਕਿਹੜੀਆਂ ਉਹ ਕਿਹੜੇ ਲੋਕ ਨੇ, ਕਿਹੜੀਆਂ ਤਾਕਤਾਂ ਨੇ ਜਿਹੜੀਆਂ ਕੰਮ ਕਰ ਰਹੀਆਂ ਨੇ। ਪਰ ਜਦੋਂ ਵਿਸ਼ੇਸ਼ ਤੌਰ ਤੇ ਇੱਕ ਧਿਰ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਉਦੋਂ ਸਵਾਲ ਉੱਠਦੇ ਨੇ, ਉਦੋਂ ਸਿਸਟਮ ਤੇ ਵੀ ਸਵਾਲ ਉੱਠਦੇ ਹੈ। ਉਹਨਾਂ ਦੀ ਮਾਨਸਿਕਤਾ ਕੀ ਹੈ, ਪਿੱਛੇ ਇਹਦਾ ਕੋਈ ਪੋਲੀਟੀਕਲ ਕਨੈਕਸ਼ਨ ਵੀ ਹੋ ਸਕਦਾ, ਕੀ ਹੋ ਸਕਦਾ ਹੈ, ਇਹ ਹੁਣ ਖੋਜ ਦਾ ਵਿਸ਼ਾ, ਜਾਂਚ ਦਾ ਵਿਸ਼ਾ ਹੈ। ਤੁਸੀਂ ਦੇਖੋ ਵੀ ਗੁਰੂ ਸਾਹਿਬ ਦੀ ਕਿੰਨੀ ਦੂਰ ਅੰਦੇਸ਼ੀ ਹੈ। ਮਹਾਰਾਜ ਨੇ ਉਦੋਂ ਕਿਹਾ ਵੀ ਆਪਣੇ ਕੋਲ ਹਥਿਆਰ ਰੱਖੋ, ਕੱਲ੍ਹ ਨੂੰ ਐਵੇਂ ਜਣਾ ਖਣਾ ਕੇ ਤੁਹਾਡੇ ਤੇ ਹਮਲਾਵਰ ਨਾ ਹੋ ਜਾਏ, ਤੁਹਾਡੀ ਇੱਜ਼ਤ ਨੂੰ ਹੱਥ ਨਾ ਪਾ ਲੇ, ਪੱਗ ਨੂੰ ਹੱਥ ਨਾ ਪਾ ਲੇ, ਤੁਹਾਡੀ ਜਾਨ ਜੋਖਿਮ ਵਿੱਚ ਨਾ ਪੈ ਜਾਏ। ਤੁਸੀਂ ਹਰੇਕ ਜਗ੍ਹਾ ਹੁਣ ਉੱਥੇ ਸਰਕਾਰ ਨੂੰ, ਪੁਲਿਸ ਨੂੰ, ਉੱਥੇ ਸਿਸਟਮ ਨੂੰ ਥੋੜੀ ਲੱਭੋਗੇ, ਪ੍ਰਸ਼ਾਸਨ ਨੂੰ। ਚੌਵੀ ਘੰਟੇ ਤੇ ਕੋਈ ਵੀ ਸਾਡੇ ਨਾਲ ਪੁਲਿਸ ਨਾਲ ਰਹਿ ਸਕਦੀ ਹੈ, ਨਾ ਪ੍ਰਸ਼ਾਸਨ ਰਹਿ ਸਕਦਾ, ਨਾ ਸਿਸਟਮ ਰਹਿ ਸਕਦਾ ਹੈ। ਉਦੋਂ ਤੇ ਗੁਰੂ ਦਾ ਬਖਸ਼ਿਆ ਖੰਡਾ, ਗੁਰੂ ਦੀ ਬਖਸ਼ੀ ਸਿੱਖੀ, ਗੁਰੂ ਦੀ ਬਖਸ਼ੀ ਸ੍ਰੀ ਸਾਹਿਬ ਹੀ ਨਾਲ ਹੈ। ਮੌਕੇ ਤੇ ਉਹੀ ਕੰਮ ਆਉਣੀ ਹੈ। ਘੱਟੋ ਘੱਟ ਕਿਤੇ ਨਾ ਕਿਤੇ ਸਾਡੇ ਕੁਛ ਤੇ ਜਾਨ ਮਾਲ ਦੀ ਰੱਖਿਆ ਹੋ ਸਕਦੀ ਹੈ ਨਾ, ਪਰ ਅਸੀਂ ਉਹ ਵੀ ਛੱਡ ਬੈਠੇ। ਵਿਦੇਸ਼ਾਂ 'ਚ ਤੇ ਚੰਗੇ ਚੰਗਿਆਂ ਨੇ ਅੰਮ੍ਰਿਤ ਆ ਕੇ ਛੱਡ ਹੀ ਦਿੱਤੇ।
ਤੇ ਜਦੋਂ ਕਿਤੇ ਵਿਪੱਤੀ ਪੈਂਦੀ ਹੈ, ਫਿਰ ਅਸੀਂ ਕਹਿੰਦੇ ਹਾਏ ਜੀ ਅਸੀਂ ਮਾਰੇ ਗਏ, ਅਸੀਂ ਫਸ ਗਏ। ਗੁਰੂ ਸਾਹਿਬ ਨੇ ਇਹਨੂੰ ਐਵੇਂ ਨਹੀਂ ਸੀ, ਇਹ ਸਾਡੀ ਮਨੁੱਖੀ ਮਾਨਸਿਕਤਾ ਨੂੰ ਪੜ੍ਹ ਕੇ ਸਮਝ ਕੇ ਮਹਾਰਾਜ ਨੇ ਇਹ ਪੰਜ ਕਕਾਰੀ ਵਰਦੀ ਸਾਨੂੰ ਦਿੱਤੀ ਸੀ। ਉਹਨਾਂ ਵਿੱਚ ਕਿਰਪਾਨ ਸਪੈਸ਼ਲੀ ਸ਼ਾਮਲ ਕੀਤੀ ਗਈ ਵੀ ਇਹਦੀ ਜ਼ਿਆਦਾ ਲੋੜ ਹੈ। ਔਰ ਹੋਰ ਧਿਆਨ ਚ ਰੱਖਿਓ, ਪਹਿਲਾਂ ਗੁਰੂ ਸਾਹਿਬ ਨੇ ਬਾਣੀ ਹੀ ਦਿੱਤੀ ਹੈ। ਵਿਚਾਰਧਾਰਾ ਨੂੰ ਪਹਿਲਾਂ ਹੀ ਰੱਖਿਆ ਜਾਏਗਾ, ਵਿਚਾਰਧਾਰਾ ਨੂੰ ਪ੍ਰੈਫਰੈਂਸ ਦੇਣੀ ਪੈਣੀ ਹੈ। ਇਹਨੂੰ ਕਹਿੰਦੇ ਨੇ ਅੱਗੇ ਸ਼ਾਸਤਰ ਰੱਖੋ, ਪਿੱਛੇ ਸ਼ਸਤਰ ਰੱਖੋ। ਹੁਣ ਸੋਚ ਕੇ ਦੇਖੋ ਵੀ ਜਿਹੜੇ ਹੁਣ ਮਾਰਨ ਆਏ ਨੇ, ਉੱਥੇ ਤੁਸੀਂ ਉਹਨਾਂ ਨੂੰ ਗੀਤਾ ਦਾ ਪਾਠ ਪੜ੍ਹਾਉਣ ਬੈਠ ਜਾਓ ਵੀ ਭਾਈ ਸਾਹਿਬ ਕੋਈ ਨਹੀਂ, ਤੁਸੀਂ ਆਇਓ ਪੰਜ ਮਿੰਟ ਸਾਡੀ ਗੱਲ ਸੁਣ ਲਓ, ਗੀਤਾ ਤੇ ਆਹ ਕਹਿ ਰਹੀ ਹੈ, ਗੁਰੂ ਗ੍ਰੰਥ ਸਾਹਿਬ ਆਹ ਕਹਿ ਰਹੇ ਨੇ, ਕੁਰਾਨ ਸ਼ਰੀਫ 'ਚ ਆਹ ਲਿਖਿਆ, ਉਹ ਤੁਹਾਡੀ ਸੁਣਨਗੇ? ਅਸਰ ਹੋਏਗਾ ਉਹਨਾਂ ਤੇ ਵਿਚਾਰ ਦਾ, ਕਿਤਾਬ ਦਾ, ਪੋਥੀ ਦਾ, ਗ੍ਰੰਥ ਦਾ? ਜੇ ਉਹ ਇੰਨੇ ਅਕਲਮਾਨ, ਇੰਨੇ ਦਿਆਨਤਦਾਰ ਹੁੰਦੇ, ਐਡਾ ਦਿਲ ਦਿਮਾਗ ਹੁੰਦਾ, ਉਹਨਾਂ ਨੇ ਕਿਤੇ ਕੁਰਾਨ ਸ਼ਰੀਫ, ਉਹਨਾਂ ਨੇ ਕੋਈ ਰਮਾਇਣ, ਕੋਈ ਮਹਾਭਾਰਤ, ਕੋਈ ਧਾਰਮਿਕ ਗ੍ਰੰਥ, ਗੁਰੂ ਗ੍ਰੰਥ ਪੜ੍ਹਿਆ ਹੋਵੇ, ਉਹ ਇਹ ਕੰਮ ਕਰਨ ਕਿਉਂ? ਕਿਹੜੇ ਗ੍ਰੰਥ ਵਿੱਚ, ਕਿਹੜੇ ਧਰਮ ਦੇ ਵਿੱਚ ਲਿਖੀਆਂ ਨੇ ਇਹ ਚੀਜ਼ਾਂ ਵੀ ਨਿਹੋਸ਼ ਨਿਰਦੋਸ਼ ਤੇ ਨਿਹੱਥੇ ਦੇ ਉੱਪਰ ਵਾਰ ਕਰੋ? ਇਹ ਤੇ ਕਿਤੇ ਵੀ ਨਹੀਂ ਲਿਖਿਆ ਹੋਇਆ। ਪਰ ਅਫਸੋਸ, ਸਿੱਖ ਧਰਮ ਨੇ ਇਸ ਚੀਜ਼ ਨੂੰ ਸਮਝਿਆ ਤੇ ਮਨੁੱਖਤਾ ਨੂੰ ਬਚਾਉਣ ਦੇ ਯਤਨ ਕੀਤੇ, ਉਲਟਾ ਸਿੱਖਾਂ ਨੂੰ ਟਾਰਗੇਟ ਕਰ ਲਿਆ ਤੇ ਹਥਿਆਰ ਰੱਖਦੇ ਨੇ ਜੀ, ਇਹ ਆਹ ਕਰ ਦੇਣਗੇ, ਉਹ ਕਰ ਦੇਣ, ਤੋਂ ਖਤਰਾ ਹੱਦ ਹੋ ਗਈ ਹੈ। ਜੇ ਸਿੱਖਾਂ ਕੋਲ ਹਥਿਆਰ ਨਾ ਨਾ ਹੁੰਦੇ, ਬਾਈ ਬਾਈ ਸੌ ਜਿਹੜੀਆਂ ਹਿੰਦੂ ਪਰਿਵਾਰਾਂ ਦੀਆਂ ਬਹੂ ਬੇਟੀਆਂ ਚੱਕ ਕੇ ਅਬਦਾਲੀ ਲੈ ਜਾਂਦਾ ਸੀ, ਪਰ ਛਡਾਉਂਦਾ ਕੌਣ? ਉਹ ਇਹਨਾਂ ਹਥਿਆਰਾਂ ਵਾਲੇ ਨੇ ਛਡਾਈਆਂ ਨੇ, ਹਥਿਆਰਾਂ ਨਾਲ ਹੀ ਛਡਾਈਆਂ ਗਈਆਂ। ਜਦੋਂ ਕੋਈ ਜ਼ਾਲਮ ਜ਼ੁਲਮ ਕਰਦਾ ਨਾ ਜੀ, ਉਸ ਉਹਦੇ ਅਸਲ 'ਚ ਉਹ ਧਰਮੀ ਹੁੰਦਾ ਹੀ ਨਹੀਂ। ਭਾਵੇਂ ਲੋਕ ਕਹਿ ਦਿੰਦੇ ਆ ਜੀ ਇਹ ਫਲਾਣਾ ਅੱਤਵਾਦੀ, ਇਹ ਫਲਾਣੇ ਧਰਮ ਦਾ ਨਹੀਂ, ਉਹਦਾ ਕੋਈ ਵੀ ਧਰਮ ਨਹੀਂ ਹੁੰਦਾ। ਜਿੱਥੇ ਉਹ ਉਹਦੇ ਮਨ 'ਚੋਂ ਧਰਮ ਮਰ ਜਾਂਦਾ ਹੈ, ਉਹ ਧਾਰਮਿਕ ਸੋਚ ਤੋਂ ਆਕੀ ਹੋ ਜਾਂਦਾ ਹੈ, ਉਹਦੇ ਅੰਦਰ ਕਿਸੇ ਚੀਜ਼ ਦੀ ਅੱਤ ਪੈਦਾ ਹੋ ਜਾਂਦੀ ਹੈ, ਉਦੋਂ ਅੱਤਵਾਦੀ ਬਣਦਾ ਹੈ।